ਜਿਨ੍ਹਾਂ ਨਾ ਬਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਜਿਨ੍ਹਾਂ ਨਾ ਨਾ ਬਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਸਾਈਂ ਜੀ ਵਰਗੇ ਨੇ ਬਿਸਰੇ ਨਾ ਨਾਮ ਜਿਨ੍ਹਾਂ ਨੂੰ, ਸਾਈਂ ਜੀ ਵਰਗੇ ਨੇ ਬਿਸਰੇ ਨਾ ਨਾਮ ਜਿਨ੍ਹਾਂ ਨੂੰ। ਸਾਈਂ ਜੀ ਵਰਗੇ ਨੇ ਬਿਸਰੇ ਨਾ ਨਾਮ ਜਿਨ੍ਹਾਂ ਨੂੰ, ਸਾਈਂ ਜੀ ਵਰਗੇ ਨੇ ਬਿਸਰੇ ਨਾ ਨਾਮ ਜਿਨ੍ਹਾਂ ਨੂੰ। ਬਿਸਰੇ ਨਾ ਨਾਮ ਜਿਨ੍ਹਾਂ ਨੂੰ, ਬਿਸਰੇ ਨਾ ਨਾਮ ਜਿਨ੍ਹਾਂ ਨੂੰ। ਬਿਸਰੇ ਨਾ ਨਾਮ ਜਿਨ੍ਹਾਂ ਨੂੰ, ਬਿਸਰੇ ਨਾ ਨਾਮ ਜਿਨ੍ਹਾਂ ਨੂੰ। ਸਾਈਂ ਜੀ ਵਰਗੇ ਨੇ ਬਿਸਰੇ ਨਾ ਨਾਮ ਜਿਨ੍ਹਾਂ ਨੂੰ, ਸਾਈਂ ਜੀ ਵਰਗੇ ਨੇ ਬਿਸਰੇ ਨਾ ਨਾਮ ਜਿਨ੍ਹਾਂ ਨੂੰ। ਜਿਨ੍ਹਾਂ ਨ ਬਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਜਿਨ੍ਹਾਂ ਨਾ ਬਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਜਿਨ੍ਹਾਂ ਨਾ ਬਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਬਾਣੀ ਉਹਨਾਂ ਰੱਬ ਦੇ ਪਿਆਰਿਆਂ ਦੇ ਬਾਬਤ ਫਰਮਾਨ ਕਰ ਰਹੇ ਨੇ। ਸਤਿਗੁਰੂ ਜੀ ਫੈਸਲਾ ਦੇ ਰਹੇ ਨੇ, ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ, ਉਹ ਕਿਹਦੇ ਵਰਗੇ ਨੇ? ਜਿਨ੍ਹਾਂ ਨੂੰ ਅਕਾਲ ਪੁਰਖ waheguru ਦਾ ਨਾਮ ਕਦੇ ਵਿਸਰਦਾ ਹੀ ਨਹੀਂ। ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਉਹਨਾਂ ਵਿੱਚ ਤੇ ਪਰਮੇਸ਼ਰ ਵਿੱਚ ਕੋਈ ਅੰਤਰ ਨਹੀਂ ਫਿਰ ਰਹਿ ਜਾਂਦਾ। ਜਿਵੇਂ ਸਮੁੰਦਰ ਦੇ ਵਿੱਚ ਦਰਿਆ ਮਿਲ ਕੇ ਸਮੁੰਦਰ ਦਾ ਰੂਪ ਹੀ ਹੋ ਜਾਂਦਾ ਹੈ, ਜਾਂ ਕਹਿ ਦਈਏ ਕੋਈ ਬੂੰਦ ਸਮੁੰਦਰ ਵਿੱਚ ਡਿੱਗ ਪਵੇ ਤੇ ਸਮੁੰਦਰ ਦਾ ਰੂਪ ਹੀ ਹੋ ਜਾਂਦੀ ਹੈ। ਸੋ ਇਤਨਾ ਵੱਡਾ ਦਰਜਾ ਸਤਿਗੁਰੂ ਜੀ ਦੀ ਬਾਣੀ ਰੱਬ ਦੇ ਪਿਆਰਿਆਂ ਨੂੰ ਦੇ ਰਹੀ ਹੈ। ਤੇ ਸਤਿਗੁਰੂ ਜੀ ਉਹਨਾਂ ਦੇ ਇਸ ਸੰਸਾਰ ਦੇ ਆਵਣ ਬਾਬਤ ਕਹਿ ਰਹੇ ਨੇ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਣ ਕਹੈ ਸੁਆਉ, ਜਨ ਕੇ ਸੰਗ ਚਿੱਤ ਆਵੈ ਨਾਉ। ਉਹਨਾਂ ਦਾ ਸੰਸਾਰ ਦੇ ਆਉਣ ਤੇ ਆਉਣਾ ਧੰਨ ਹੈ, ਜਿਨ੍ਹਾਂ ਦੇ ਆਉਣ ਨਾਲੇ ਸੰਸਾਰ ਦੇ ਲੋਕਾਂ ਦਾ ਭਲਾ ਹੁੰਦਾ ਏ ਤੇ ਰੱਬ ਦੇ ਰਸਤੇ ਤੇ ਚੱਲਦੇ ਨੇ ਲੋਕ। ਹੋ ਜਿਨ੍ਹਾਂ ਆਇਆ ਤੇ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆ ਤੇ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆ ਤੇ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ।
ਨਾ ਆਇਆ ਤੇ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਮੇਰੇ ਪਿਆਰੇ ਜੀ ਧੰਨ ਧੰਨ ਆਉਣਾ ਉਹਨਾਂ ਦਾ, ਮੇਰੇ ਪਿਆਰੇ ਜੀ ਧੰਨ ਧੰਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆਂ ਤੇ ਜਗਤ ਤਰ ਜਾਵੇ, ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆਂ ਤੇ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਧੰਨ ਧੰਨ ਆਉਣਾ ਉਹਨਾਂ ਦਾ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਣ ਕਾ ਹੈ ਸੁਆਉ, ਜਨ ਕੈ ਸੰਗ ਚਿੱਤ ਆਵੈ ਨਾਉ। ਜਿਨ੍ਹਾਂ ਦੇ ਆਉਣ ਨਾਲ ਸੰਸਾਰ ਤੇ ਕਿੰਨੇ ਕੁ ਲੋਕਾਂ ਦਾ ਭਲਾ ਹੁੰਦਾ ਹੈ, ਉਹਨਾਂ ਦਾ ਹਿਸਾਬ ਕਿਤਾਬ ਤੇ ਨਹੀਂ ਲਾਇਆ ਜਾ ਸਕਦਾ। ਜਿਵੇਂ ਸਤਿਗੁਰੂ ਜੀ ਦੀ ਬਾਣੀ ਅੰਦਰ ਸਤਿਗੁਰੂ ਜੀ ਫਰਮਾਨ ਕਰ ਰਹੇ ਨੇ, ਤਾਰੇ ਗਿਣੇ ਜਾਤ ਹੈ, ਤੇਰੇ ਤਾਰੇ ਨਾ ਗਿਣੇ ਜਾਤ ਹੈ। ਕੋਈ ਅਸਮਾਨ ਵਿੱਚ ਬ੍ਰਹਿਮੰਡ ਦੇ ਤਾਰਿਆਂ ਦੀ ਗਿਣਤੀ ਤੇ ਕਰ ਸਕਦਾ ਏ, ਪਰ ਜਿੰਨੇ ਸਤਿਗੁਰੂ ਜੀ ਨੇ ਤੇ ਸਤਿਗੁਰੂ ਜੀ ਦੇ ਪਿਆਰਿਆਂ ਨੇ ਸੰਸਾਰ ਦੇ ਲੋਕਾਂ ਨੂੰ ਤਾਰਿਆ, ਭਲਾ ਕਰਿਆ, ਸੱਚ ਦਾ ਰਸਤਾ ਦਿਖਾਇਆ, ਉਸ ਦਾ ਹਿਸਾਬ ਕਿਤਾਬ ਕੋਈ ਨਹੀਂ ਲਾ ਸਕਦਾ। ਜਿਵੇਂ ਨਗਰ ਇਹ ਭਲਵਾਨ, ਜਿਸ ਨੂੰ ਧੰਨ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਨੇ ਨਵਾਜਿਆ, ਚਰਨ ਪਾਏ, ਇੱਕ ਰਾਤ ਇੱਥੇ ਸਤਿਗੁਰੂ ਜੀ ਠਹਿਰੇ। ਪਹਿਲਾਂ ਤੇ ਇਤਿਹਾਸੀ ਨਗਰ ਹੈ ਜਿੱਥੇ ਵੱਡੇ ਏਡੇ ਬੜੇ ਸਿੱਖਾਂ ਦੇ ਪੈਗੰਬਰ ਨੇ ਚਰਨ ਪਾਏ। ਤੇ ਦੂਸਰਾ ਮਾਣ ਇਸ ਨਗਰ ਨੂੰ ਇਹ ਹੈ ਕਿ ਇੱਥੇ ਐਸੇ ਰੱਬ ਦੇ ਪਿਆਰਿਆਂ ਦਾ ਅਵਤਾਰ ਜਨਮ ਹੋਇਆ, ਜਿਨ੍ਹਾਂ ਦੀ ਉਪਮਾ ਵਡਿਆਈ ਜੇ ਕੋਈ ਸੁਣ ਲਵੇ ਤੇ ਉਹ ਹੈਰਾਨ ਹੋ ਜਾਂਦਾ ਏ।
ਕਿ ਕਿਵੇਂ ਕੋਈ ਜ਼ਿੰਦਗੀ ਦੇ ਬਾਰਾਂ ਸਾਲ ਬਿਨਾਂ ਸੌਂ ਕੇ ਗੁਜ਼ਾਰ ਦੇਵੇਗਾ। ਮੇਰੇ ਵਰਗਾ ਕੋਈ ਇੱਕ ਦੋ ਰਾਤਾਂ ਜਾਗ ਲਵੇ ਤੇ ਦੱਸਦਾ ਫਿਰਦਾ ਏ ਕਿ ਮੈਂ ਜੀ ਦੋ ਰਾਤਾਂ ਸੁੱਤਾ ਨਹੀਂ, ਪਰ ਉਹ ਜ਼ਿੰਦਗੀ ਦੇ ਬਾਰਾਂ ਸਾਲ ਉਹਨਾਂ ਨੇ ਲੰਬੇ ਪੈ ਕੇ ਨਹੀਂ ਦੇਖਿਆ। ਸਾਰਾ ਦਿਨ ਸੇਵਾ ਕਰਦੇ, ਅੰਮ੍ਰਿਤ ਵੇਲੇ ਇੱਕ ਵਜੇ ਇਸ਼ਨਾਨ ਕਰਦੇ, ਸਾਰਾ ਦਿਨ ਫਿਰ ਗੁਰੂ ਕੇ ਲੰਗਰਾਂ ਦੀ ਸੇਵਾ ਕਰਦੇ, ਚਾਹੇ ਜੇਠ ਹਾੜ੍ਹ ਦੇ ਤਪਦੇ ਹੋਏ ਦਿਨ ਕਿਉਂ ਨਾ ਹੋਣ, ਤੇ ਉਹ ਭੱਠੀਆਂ ਕੋਲੇ ਹੀ ਬੈਠੇ ਰਹਿੰਦੇ। ਆਖਰ ਨੂੰ ਉਹ ਸਰੀਰ ਸੀ ਜਾਂ ਲੋਹਾ ਸੀ, ਇਹ ਸਵਾਲ ਖੜ੍ਹਾ ਹੁੰਦਾ ਹੈ। ਤੇ ਸਾਡਾ ਵਰਗਾ ਹੀ ਸਰੀਰ ਸੀ ਉਹਨਾਂ ਕੋਲੇ ਵੀ, ਪਰ ਉਹਨਾਂ ਦੇ ਸਿਰ ਦੇ ਉੱਤੇ ਹੱਥ ਸੀ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਅਤੇ ਵੱਡੇ ਅਤੇ ਛੋਟੇ ਸੰਤ ਜੀ ਮਹਾਰਾਜ ਦਾ। ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਆਪਣੀਆਂ ਸੰਗਤਾਂ ਨੂੰ ਕਿਹਾ ਕਰਦੇ, ਭਾਈ ਜਾਓ ਲੰਗਰ ਵਿੱਚ ਸਾਡੇ ਬਾਬੇ ਦੇ ਦਰਸ਼ਨ ਕਰੋ, ਉਹ ਬਾਬਾ ਸਾਡਾ ਲੋਹੇ ਦਾ ਹੈ, ਉਹ ਆਰਾਮ ਵੀ ਨਹੀਂ ਕਰਦਾ। ਤੇ ਸੰਗਤਾਂ ਰਾਤ ਨੂੰ ਪਿੰਡਾਂ ਦੇ ਬਜ਼ੁਰਗ ਦੇਖਣ ਆਇਆ ਕਰਦੇ ਵੀ ਬਾਬਾ ਜੀ ਪੈਂਦੇ ਨੇ ਕਿ ਨਹੀਂ। ਤੇ ਅੱਜ ਵੀ ਉਹਨਾਂ ਬਜ਼ੁਰਗਾਂ ਤੋਂ ਸੁਣਦੇ ਹਾਂ ਕਿ ਅਸੀਂ ਰਾਤਾਂ ਨੂੰ ਜਾ ਜਾ Rara Sahib ਦੇ ਲੰਗਰਾਂ ਵਿੱਚ ਦੇਖਿਆ, ਪਰ ਬਾਬਾ ਜੀ ਆਰਾਮ ਨਹੀਂ ਸੀ ਕਰਦੇ। ਕੋਈ ਇੱਕ ਦੋ ਦਿਨ ਮਹੀਨਿਆਂ ਦੀ ਗੱਲ ਨਹੀਂ, ਜ਼ਿੰਦਗੀ ਦੇ ਬਾਰਾਂ ਸਾਲ ਉਹਨਾਂ ਨੇ ਗੁਰੂ ਕੇ ਲੰਗਰਾਂ ਵਿੱਚ ਪੈ ਕੇ ਆਰਾਮ ਕਰਕੇ ਨਹੀਂ ਦੇਖਿਆ, ਬੈਠ ਕੇ ਹੀ ਬਾਰਾਂ ਸਾਲ ਗੁਜ਼ਾਰਦੇ। ਉਹ ਜ਼ਿੰਦਗੀ ਦੇ ਉਹ ਦਿਨ ਐਸੇ ਗੁਰੂ ਦੀ ਕਮਾਈ ਵਿੱਚ ਲੇਖੇ ਲਾਏ, ਦੁਨੀਆ ਤੇ ਇਤਿਹਾਸ ਬਣ ਗਿਆ ਕਿ ਬਾਰਾਂ ਸਾਲ ਜ਼ਿੰਦਗੀ ਦੇ ਲੰਮੇ ਪੈ ਕੇ ਨਹੀਂ ਉਹਨਾਂ ਨੇ ਦੇਖਿਆ। ਜਿਵੇਂ ਸਿੱਖਾਂ ਲਈ ਸ੍ਰੀ ਨਨਕਾਣਾ ਸਾਹਿਬ ਜੀ ਦੀ ਪਾਵਨ ਧਰਤੀ ਦਾ ਆਪਣਾ ਇੱਕ ਦਰਜਾ ਹੈ, ਜਿਸ ਧਰਤੀ ਵਰਗੀ ਧਰਤੀ ਦੁਨੀਆ ਉੱਤੇ ਹੋਰ ਕੋਈ ਧਰਤੀ ਨਹੀਂ। ਜਿਵੇਂ ਸ੍ਰੀ ਪਟਨਾ ਸਾਹਿਬ ਜੀ ਦਾ ਆਪਣਾ ਦਰਜਾ ਹੈ, ਉਸ ਧਰਤੀ ਵਰਗਾ ਹੋਰ ਦੁਨੀਆ ਤੇ ਕੋਈ ਧਰਤੀ ਨਹੀਂ। ਤੇ ਅਸੀਂ ਜਿਨ੍ਹਾਂ ਦੇ ਸੇਵਕ ਹਾਂ, ਭਾਵੇਂ ਕਹਿਣ ਨੂੰ ਨਗਰ ਭਲਵਾਨ ਕਿਹਾ ਜਾਂਦਾ ਏ, ਪਰ ਸਾਡੇ ਲਈ ਇਹ ਨਨਕਾਣਾ ਸਾਹਿਬ ਤੋਂ ਵੀ ਘੱਟ ਨਹੀਂ,
ਬੋਲੇ ਸੋ ਨਿਹਾਲ।
ਕਿਉਂਕਿ ਸਾਡੇ ਇਲਾਕੇ ਦੇ ਜਿੰਨੇ ਪਿੰਡ ਨੇ Rara Sahib ਦੇ, ਉਹ ਬਜ਼ੁਰਗ ਅੱਜ ਵੀ ਸੁਣ ਦੱਸਦੇ ਰਹਿੰਦੇ ਹਨ ਕਿ ਕੋਈ ਭਾਈ ਇੱਥੇ ਐਸੀ ਆਤਮਾ ਆਈ, ਕੋਈ ਐਸਾ ਜੱਟ ਸਾਧ ਆਇਆ, ਇਤਨੀ ਕਠਨ ਕਮਾਈ ਕਰ ਗਿਆ। ਜਿਵੇਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸਮੇਂ ਭਾਈ ਮੰਝ ਜੀ ਨੇ ਐਸੀ ਸੇਵਾ ਕੀਤੀ ਤੇ ਤੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਉਹਨਾਂ ਨੂੰ ਗੁਰਤਾ ਗੱਦੀ ਦੇਣ ਲਈ ਤਿਆਰ ਹੋ ਗਏ ਸਨ। ਤੇ ਐਸੀ ਘਾਲਣਾ ਕਮਾਈ ਤੋਂ ਖੁਸ਼ ਹੋ ਕੇ ਸੰਤ ਕਿਸ਼ਨ ਸਿੰਘ ਜੀ ਮਹਾਰਾਜ ਜਦੋਂ Rara Sahib ਤੋਂ ਬਾਹਰ ਵਿਦੇਸ਼ਾਂ ਵਿੱਚ ਜਾਂਦੇ ਤੇ Rara Sahib ਦੀਆਂ ਚਾਬੀਆਂ Rara Sahib ਦਾ ਮਾਲਕ ਬਣਾ ਕੇ ਜਾਂਦੇ ਸਾਡੇ ਬਾਬਾ ਜੀ ਨੂੰ ਕਿ ਆ ਭਾਈ ਅਸੀਂ ਚੱਲੇ ਹਾਂ, ਜੋ ਕੁਛ ਵੀ ਕਰਨਾ ਕੋਈ ਲੋੜ ਹੀ ਤੇ ਸਾਡੇ ਬਾਬਾ ਜੀ ਲੰਗਰਾਂ ਵਾਲੇ ਕਰਨਗੇ। ਆਪਦੇ ਹੁੰਦਿਆਂ ਹੋਇਆਂ ਸਾਰੇ Rara Sahib ਦੀ ਜ਼ਿੰਮੇਵਾਰੀ ਦੇ ਕੇ ਜਾਂਦੇ। ਸੋ ਉਹਨਾਂ ਦੀ ਵਡਿਆਈ, ਉਹਨਾਂ ਦਾ ਰੁਤਬਾ ਇਤਨਾ ਵੱਡਾ ਹੈ ਕਿ ਲਫ਼ਜ਼ਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਜਿਵੇਂ ਅਸੀਂ ਸਤਿਗੁਰ ਜੀ ਦੀ ਵਡਿਆਈ ਵਿੱਚ ਸ਼ਬਦ ਪੜ੍ਹਦੇ ਹਾਂ ਤੇ ਸਤਿਗੁਰ ਜੀ ਦੇ ਪਿਆਰਿਆਂ ਬਾਬਤ ਵੀ ਪੜ੍ਹਦੇ ਹਾਂ। ਤੇਰੀ ਉਪਮਾ ਮਹਾਨ ਸੱਚੇ ਪਾਤਸ਼ਾਹ, ਵੱਡੀਆਂ ਵਡਿਆਈਆਂ ਤੇਰੀਆਂ। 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 ਆਈਆਂ ਵਡਿਆਈਆਂ ਤੇਰੀਆਂ। ਇਸ ਨਗਰ ਵਿੱਚ ਜਦੋਂ ਮਹਾਰਾਜ ਸੰਤ ਜੀ ਮਹਾਰਾਜ ਲੰਗਰਾਂ ਵਾਲਿਆਂ ਦੇ ਮਾਂ-ਬਾਪ ਚੜ੍ਹਾਈ ਕਰ ਗਏ, ਜਿਸ ਦਿਨ ਉਹਨਾਂ ਦਾ ਭੋਗ ਸੀ, ਦੱਸਦੇ ਹੁੰਦੇ ਸਨ ਆਪ ਕਿ ਅਸੀਂ ਇਕੱਲੇ ਇਕੱਲੇ ਘਰ ਵਿੱਚ ਜਾ ਕੇ ਕਿਹਾ ਵੀ ਸਾਰੇ ਆਓ। ਪਿੰਡ ਦੇ ਹਰ ਘਰ ਵਿੱਚ ਜਾ ਕੇ ਅਸੀਂ ਬੇਨਤੀ ਕਰਕੇ ਸਾਰੇ ਨਗਰ ਨੂੰ ਗੁਰੂ ਘਰ ਵਿੱਚ ਸੱਦਾ ਦਿੱਤਾ ਤੇ ਆਪਣੇ ਮਾਤਾ ਪਿਤਾ ਦਾ ਭੋਗ ਪਿਆ। ਤੇ ਉਸ ਤੋਂ ਬਾਅਦ ਇਸ ਨਗਰ ਨੂੰ ਜਦੋਂ ਅਸੀਂ ਛੱਡਿਆ, ਫਿਰ ਅਸੀਂ ਇਸ ਨਗਰ ਵਿੱਚ ਕੀ ਸਾਡਾ ਘਰ, ਕੀ ਸਾਡੀ ਜ਼ਮੀਨ, ਕਿਸੇ ਚੀਜ਼ ਨੂੰ ਵੀ ਅਸੀਂ ਮੁੜ ਕੇ ਯਾਦ ਨਹੀਂ ਕੀਤਾ। ਕਿਸੇ ਚੀਜ਼ ਵਿੱਚ ਅਸੀਂ ਮਨ ਨਹੀਂ ਰੱਖਿਆ ਕਿ ਸਾਡਾ ਕੋਈ ਘਰ ਹੈ, ਸਾਡੀ ਜ਼ਮੀਨ ਹੈ। ਫਿਰ ਕਹਿਣ ਲੱਗੇ ਅਸੀਂ ਰਾੜੇ ਸਾਹਿਬ ਆ ਗਏ।
ਫਿਰ ਇੱਥੇ ਆ ਕੇ ਆਪਦੇ ਆਪ ਨੂੰ ਅਸੀਂ ਮਾਰ ਲਿਆ, ਆਪਣਾ ਮਨ ਮਾਰ ਲਿਆ। ਕੀ ਸੁੱਖ ਹੁੰਦਾ ਏ, ਕੀ ਆਰਾਮ ਹੁੰਦਾ ਏ, ਕੀ ਮਾਣ ਹੁੰਦਾ ਏ, ਕੀ ਨਰਾਦਰ ਹੁੰਦਾ ਏ। ਕਹਿਣ ਲੱਗੇ ਜੇ ਸਾਨੂੰ ਕੋਈ ਕੌੜਾ ਵੀ ਬੋਲਦਾ ਸੀ, ਸਮਝਦੇ ਕੋਈ ਰੱਬ ਹੀ ਬੋਲ ਰਿਹਾ ਹੈ। ਅਸੀਂ ਕਿਸੇ ਦੀ ਗਾਲ ਕੱਢੀ ਹੋਈ ਦਾ ਵੀ ਜ਼ਿੰਦਗੀ 'ਚ ਗੁੱਸਾ ਨਹੀਂ ਕੀਤਾ। ਆਪਦੇ ਆਪ ਨੂੰ ਮਾਰ ਲੈਣਾ, ਕਹਿ ਤੇ ਦਿੰਦਾ ਹੈ ਆਪਦੇ ਆਪ ਨੂੰ ਮਾਰਨਾ ਇਤਨੀ ਵੱਡੀ ਗੱਲ ਹੈ। ਮਾਨੋ ਦੁਨੀਆ ਦੇ ਇਤਿਹਾਸ ਵਿੱਚ ਗਿਣਤੀ ਦੇ ਹੀ ਉਹ ਪਿਆਰੇ ਰੱਬ ਦੇ ਹੋਏ ਹਨ ਜਿਨ੍ਹਾਂ ਨੇ ਆਪਦੇ ਆਪ ਨੂੰ ਮਾਰਿਆ ਹੋਵੇ। ਜਿਵੇਂ ਭਾਈ ਮੰਝ ਜੀ ਨੇ ਮਾਰ ਲਿਆ ਸੀ ਆਪਦੇ ਆਪ ਨੂੰ, ਇਸੇ ਤਰ੍ਹਾਂ ਸਾਡੇ ਮਹਾਰਾਜ ਜੀ ਲੰਗਰਾਂ ਵਾਲੇ। ਸੋ ਇਸ ਨਗਰ ਦਾ ਵੀ ਫਰਜ਼ ਹੈ, ਇਤਨਾ ਵੱਡੀ ਘਾਲਣਾ ਕਮਾਈ ਕਰਨ ਵਾਲੇ, ਇਸ ਨਗਰ ਵਿੱਚ ਉਹਨਾਂ ਦਾ ਜਨਮ ਹੋਇਆ ਤੇ ਸਾਰੇ ਹੀ ਨਗਰ ਨੂੰ ਇੱਥੇ ਉਹਨਾਂ ਦੇ ਚਰਨਾਂ ਵਿੱਚ ਹਾਜ਼ਰੀ ਭਰਨੀ ਚਾਹੀਦੀ ਹੈ। ਹਰ ਸਾਲ ਸਾਡੇ Rara Sahib ਤੋਂ ਪਾਠੀ ਸਿੰਘ ਆਉਂਦੇ ਨੇ, ਬਾਬਾ ਸੰਤੋਖ ਸਿੰਘ ਜੀ ਆਉਂਦੇ ਨੇ, ਬਾਬਾ ਹਰਨੇਕ ਸਿੰਘ ਜੀ ਆਉਂਦੇ ਨੇ, ਅਨੇਕਾਂ ਹੀ ਐਸੇ ਪਿਆਰੇ ਆਉਂਦੇ ਨੇ। ਕਿਸ ਕਿਸ ਦਾ ਨਾਮ ਲਈਏ ਤੇ ਇਸ ਨਗਰ ਨੂੰ ਮਾਣ ਹੋਣਾ ਚਾਹੀਦਾ ਏ। ਐਸੀ ਇਤਨੀ ਵੱਡੀ ਰੂਹ ਨੇ ਇਸ ਨਗਰ ਨੂੰ ਭਾਗ ਲਾਏ, ਜਨਮ ਲੈ ਕੇ ਵਡਿਆਈ ਬਖਸ਼ੀ। ਇਹ ਨਗਰ ਮਾਣ ਨਾਲ ਕਹਿ ਸਕਦਾ ਹੈ ਭਾਈ, ਜਿਨ੍ਹਾਂ ਮਹਾਂਪੁਰਸ਼ਾਂ ਨੇ ਸਾਡੇ ਨਗਰ ਵਿੱਚ ਜਨਮ ਲਿਆ, ਉਹਨਾਂ ਨੇ ਗੁਰੂ ਨਾਨਕ ਦੇ ਦਰ ਘਰ ਨਾਲ ਅੰਤਮ ਸਵਾਸਾਂ ਵਿੱਚ ਨਿਭਾ ਦਿੱਤੀ। ਸਾਰੀ ਜ਼ਿੰਦਗੀ ਗੁਰੂ ਕੇ ਲੰਗਰਾਂ ਵਿੱਚ ਨਿਭਾ ਦਿੱਤੀ। ਬਾਰਾਂ ਸਾਲ ਤੇ ਬੋਰੀ ਉੱਤੇ ਬੈਠ ਕੇ ਨਿਭਾ ਦਿੱਤੀ। ਇੱਕ ਚੋਲਾ ਇਸ਼ਨਾਨ ਕਰਕੇ ਧੋ ਕੇ ਰਾਤ ਦੇ ਇੱਕ ਵਜੇ ਪਾ ਲੈਂਦੇ, ਭਾਵੇਂ ਸਿਆਲ ਹੀ ਹੋਵੇ, ਉਸ ਗਿੱਲੇ ਨੂੰ ਚੋਲੇ ਨੂੰ ਭੱਠੀਆਂ ਕੋਲੇ ਸੁਕਾ ਲੈਂਦੇ। ਇਤਨਾ ਹੱਠ, ਇਤਨੀ ਸਾਦਗੀ, ਇਤਨਾ ਹੁਕਮ ਵਿੱਚ ਕੋਈ ਕਿਵੇਂ ਰਹਿ ਸਕਦਾ, ਸੋਚ ਕੇ ਹੈਰਾਨੀ ਹੋ ਜਾਂਦੀ ਹੈ। ਪਰ ਹੈਰਾਨੀ ਵਾਲੀ ਵੀ ਗੱਲ ਨਹੀਂ, ਕਿਉਂਕਿ ਰੱਬ ਤੇ ਰੱਬ ਦੇ ਪਿਆਰਿਆਂ ਵਿੱਚ ਫਰਕ ਨਹੀਂ ਹੁੰਦਾ। ਰੱਬ ਕੁਝ ਵੀ ਕਰ ਸਕਦਾ ਹੈ ਤੇ ਰੱਬ ਦੇ ਪਿਆਰੇ ਵੀ ਕੁਝ ਕਰ ਸਕਦੇ ਨੇ। ਇਹ ਸਵਾਲ ਤੇ ਇਨਸਾਨਾਂ ਦੇ ਉੱਤੇ ਖੜੇ ਹੁੰਦੇ ਨੇ, ਪਰ ਰੱਬ ਦੇ ਪਿਆਰੇ ਜੋ ਕਹਿਣ ਉਹ ਕਰ ਸਕਦੇ ਨੇ, ਉਹਨਾਂ ਕੋਲੇ ਸਮਰੱਥਾ ਹੁੰਦੀ ਹੈ। ਸੋ ਸਾਰੇ ਨਗਰ ਨੂੰ ਬੇਨਤੀ ਹੈ ਕਿ ਇੱਕ ਦਿਨ ਹੁੰਦਾ ਹੈ ਤੁਹਾਡੇ ਕੋਲੇ, ਕਿੱਡੀ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਤੋ ਆਪਣੇ ਫਰਜ਼ ਨੂੰ ਪਹਿਚਾਣਦੇ ਹੋਏ ਉਹਨਾਂ ਦੇ ਸਤਿਗੁਰੂ ਜੀ ਦੇ ਦਰਬਾਰ ਵਿੱਚ ਆਈਏ ਤੇ ਹਾਜ਼ਰੀ ਭਰੀਏ। ਹੋ ਧੂੜੀ ਮਿਲ ਜੇ ਮੱਥੇ ਦੇ ਨਾਲ ਲਾਵਾਂ, ਰੱਬਾ ਤੇਰੇ ਪਿਆਰਿਆਂ ਦੀ। ਧੂੜੀ ਮਿਲ ਜੇ ਮੱਥੇ ਦੇ ਨਾਲ ਲਾਵਾਂ, ਰੱਬਾ ਤੇਰੇ ਪਿਆਰਿਆਂ ਦੀ।
ਤੂੜੀ ਮਿਲ ਜੇ ਮੱਥੇ ਦੇ ਨਾਲ ਲਾਵਾਂ, ਰੱਬਾ ਤੇਰੇ ਪਿਆਰਿਆਂ ਦੀ। ਤੂੜੀ ਮਿਲ ਜੇ ਮੱਥੇ ਦੇ ਨਾਲ ਲਾਵਾਂ, ਰੱਬਾ ਤੇਰੇ ਪਿਆਰਿਆਂ ਦੀ। ਰੱਬਾ ਤੇਰੇ ਪਿਆਰਿਆਂ ਦੀ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਉਹਨਾਂ ਦੀ ਕਿਰਪਾ ਸਦਕਾ ਦੋ ਬੋਲ ਬੋਲੇ ਹਨ। ਕੋਈ ਗਲਤੀ ਹੋ ਗਈ ਅਣਜਾਣ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਦੀ ਆਪਾਂ ਯਾਦ ਵਿੱਚ ਅੱਜ ਬੈਠੇ ਹਾਂ, ਉਹ ਸੰਤ ਮਹਾਰਾਜਿਆਂ ਦੇ ਚਰਨ ਸੇਵਕ BHAI DALBIR SINGH JI SHANKAR WALE।